ਭਾਰਤ ਪਾਕਿਸਤਾਨ ਵਿਚਕਾਰ ਬਣੇ ਤਣਾਅ ਦੇ ਮਾਹੌਲ ਤੋਂ ਬਾਅਦ ਜਿੱਥੇ ਲੋਕਾਂ ਵਿੱਚ ਹੜਕੰਪ ਮਚ ਗਿਆ, ਲੋਕਾਂ ਵੱਲੋਂ ਘਰਾਂ ਦੀ ਜ਼ਰੂਰਤ ਤੋਂ ਵੱਧ ਰਾਸ਼ਨ ਤੇ ਹੋਰ ਰੋਜ਼ਮਰ੍ਹਾ ਦੀ ਜ਼ਰੂਰਤ ਦਾ ਸਮਾਨ ਇਕੱਠਾ ਕੀਤਾ ਜਾ ਰਿਹਾ। ਹੁਣ ਮਾਹੌਲ ਸ਼ਾਂਤ ਹੋਣ ਤੋਂ ਬਾਅਦ ਬਾਜ਼ਾਰਾਂ ਵਿੱਚ ਸੰਨਾਟਾ ਛਾਇਆ ਹੋਇਆ। ਇਸ ਸੰਬੰਧੀ ਗੱਲਬਾਤ ਕਰਦਿਆਂ ਬਾਜ਼ਾਰਾਂ ਤੇ ਮੰਡੀਆਂ ਵਿੱਚ ਦੁਕਾਨਦਾਰਾਂ ਵੱਲੋਂ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਜੰਗ ਦੇ ਹਾਲਾਤ ਬਣਨ ਨਾਲ ਲੋਕਾਂ 'ਚ ਹੜਕੰਪ ਮਚ ਗਿਆ ਹੈ, ਜਿਸ ਦੇ ਚੱਲਦੇ ਮੰਡੀਆਂ ਖਾਲੀ ਕਰ ਦਿੱਤੀਆਂ ਗਈਆਂ ਨੇ ਤੇ ਜ਼ਰੂਰਤ ਤੋਂ ਵੱਧ ਸਮਾਨ ਘਰਾਂ 'ਚ ਜਮ੍ਹਾਂ ਕਰ ਲਿਆ, ਜਿਸ ਦੇ ਚੱਲਦੇ ਹੁਣ ਦੁਕਾਨਦਾਰ ਮੰਡੀਆਂ ਵਿੱਚ ਮੱਖੀਆਂ ਮਾਰਦੇ ਨਜ਼ਰ ਆ ਰਹੇ ਨੇ। ਇਸ ਮੌਕੇ ਦੁਕਾਨਦਾਰਾਂ ਨੇ ਬੇਨਤੀ ਕੀਤੀ ਹੈ ਕਿ ਸਰਕਾਰ ਅਮਨ ਅਮਾਨ ਦੀ ਸਥਿਤੀ ਕੰਟਰੋਲ ਵਿੱਚ ਲਿਆਵੇ ਤਾਂ ਜੋ ਉਹਨਾਂ ਨੂੰ ਇਸ ਤਰ੍ਹਾਂ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਦੇਖੋ ਜੀ, ਜਿਹੜੇ ਸਾਡੇ ਜੰਗ ਦੇ ਮਾਹੌਲ ਬਣੇ ਨੇ, ਉਹਦੇ ਕਰਕੇ ਮੰਡੀਆਂ 'ਚ ਅਸਰ ਤਾਂ ਬਹੁਤ ਜ਼ਿਆਦਾ ਹੈ। ਪਹਿਲਾਂ ਤਾਂ ਦੋ ਚਾਰ ਦਿਨ ਲੋਕਾਂ ਨੇ ਪੈਨਿਕ ਕਰਕੇ ਸਬਜ਼ੀ ਨੂੰ ਹਾਹਾਕਾਰ, ਲੋਕਾਂ ਨੇ ਸ਼ਹਿਰ 'ਚ ਖਬਰ ਫੈਲਾਤੀ ਜੀ ਸਬਜ਼ੀ ਮੰਡੀ ਹਾਹਾਕਾਰ ਮਚ ਗਈ, ਰਾਸ਼ਨ ਵਾਲੀਆਂ ਦੁਕਾਨਾਂ ਤੇ ਲੋਕ ਨੇ ਹਾਹਾਕਾਰ ਮਚਾਤੀ। ਜੋ ਸਾਡਾ ਜੰਗ ਦਾ ਮਾਹੌਲ ਬਣਾਇਆ ਗਿਆ ਹੈ, ਇਸ ਨੂੰ ਅਸੀਂ ਇੱਕੋ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਸ ਨੂੰ ਪੈਨਿਕ ਨਾ ਕੀਤਾ ਜਾਵੇ ਕਿ ਲੋਕਾਂ ਵੱਲੋਂ ਛੇ ਛੇ ਮਹੀਨਿਆਂ ਦਾ ਰਾਸ਼ਨ ਇਕੱਠਾ ਕਰ ਲੈਣਾ, ਇਹ ਕਰ ਲੈਣਾ, ਉਹ ਕਰ ਲੈਣਾ। ਮੰਡੀ ਦੇ ਵਿੱਚ ਦੇਖੋ ਜੀ ਇੱਕ ਅਸਰ ਹੋਇਆ, ਸਾਡੀ ਲੇਬਰ ਵਾਲੇ ਸਾਰੇ ਚਲੇ ਗਏ, ਜਿਹਦੇ ਕੋਲ ਅਸੀਂ ਪੈਸੇ ਲੈਣੇ ਆ। ਅਸੀਂ ਤਾਂ ਪ੍ਰਵਾਸੀਆਂ ਤੇ ਦੇਖੋ ਜੀ ਡਿਪੈਂਡੈਂਟ ਜਿਹਨੂੰ ਕਹਿ ਦਿੰਦੇ ਆ, ਅਸੀਂ ਇੱਕ ਪ੍ਰਵਾਸੀਆਂ ਡਿਪੈਂਡ ਆ। ਉਹਨਾਂ ਬਗੈਰ ਨਾ ਤਾਂ ਅਸੀਂ ਮਾਲ ਚੁੱਕ ਸਕਦੇ ਆ, ਉਹਨਾਂ ਤੇ ਅਸੀਂ ਡਿਪੈਂਡ ਆ, ਮਾਲ ਵੀ ਉਹੀ ਖਰੀਦਦੇ ਆ। ਜਿਹਦੇ ਕੋਲ ਅਸੀਂ ਪੇਮੈਂਟ ਲੈਣ ਜਾਂਦੇ ਆ, ਉਹਦੇ ਕੋਲ ਇੱਕੋ ਗੱਲ ਸੀ, ਦੇਖੋ ਜੀ ਜੰਗ ਦਾ ਮਾਹੌਲ ਆ, ਤੁਸੀਂ ਪੈਸੇ ਲੈਣ ਆ ਗਏ, ਕੁਛ ਵੈਸੇ ਹੀ ਬਾਹਰ ਚਲੇ ਗਏ। ਸਾਡੇ ਖੁਦ ਦੇ ਇੱਕ ਦੋ ਦਿਨ ਇੱਥੇ ਮੰਡੀ 'ਚ ਸਾਇਰਨ ਵੱਜੇ, ਮੇਰੇ ਖੁਦ ਦੇ ਦੋ ਚਾਰ ਬੰਦੇ, ਪੰਜ ਬੰਦੇ ਵਾਪਿਸ ਟ੍ਰੇਨ ਤੇ ਚਲੇ ਗਏ, ਜਿਨ੍ਹਾਂ ਕਰਕੇ ਸਾਨੂੰ ਆਪ ਨੂੰ ਬਹੁਤ ਨੁਕਸਾਨ ਹੈ, ਸਾਡਾ ਕੰਮਕਾਰ ਬੰਦ ਹੋਇਆ ਪਿਆ ਜੀ। ਦੇਖੋ ਜੀ, ਜੇ ਆਪਾਂ ਗੱਲ ਕਰੀਏ ਬਾਹਰੋਂ ਇੱਧਰ ਆਉਣ ਦੀ, ਤਾਂ ਦੇਖੋ ਪਹਿਲਾਂ ਤੇ ਸਾਡਾ ਸਰਹੱਦੀ ਜਿਹਨੂੰ ਕਹਿ ਦਿੰਦੇ ਆ ਸਰਹੰਦ, ਜਿਹਨੂੰ ਆਪਾਂ ਆਪਣੀ ਸਰਹੱਦ ਕਹਿੰਦੇ ਆ ਵਾਹਗਾ ਬਾਰਡਰ, ਉਹ ਤਾਂ ਬਿਲਕੁਲ ਬੰਦ ਹੈ, ਜਿਸ ਤੋਂ ਸਾਨੂੰ ਮਾਲ ਨਹੀਂ ਆਉਂਦਾ, ਨਾ ਇੱਧਰੋਂ ਜਾਂਦਾ ਹੈ। ਇੱਧਰੋਂ ਨਾ ਜਾਣ ਨਾਲ ਸਾਨੂੰ ਇਹ ਨੁਕਸਾਨ ਹੈ, ਜਿਹੜਾ ਇੱਥੇ ਟਮਾਟਰ ਆ ਦੇਖੋ ਜੀ ਸੌ ਰੁਪਏ ਦਾ ਕਰੇਟ, ਸੱਠ ਰੁਪਏ ਦਾ ਕਰੇਟ, ਕਿਸਾਨਾਂ ਨੂੰ ਕਿੰਨਾ ਨੁਕਸਾਨ ਹੋ ਰਿਹਾ। ਤੇ ਜਿਹੜਾ ਬਾਹਰੋਂ ਆਉਣ ਦੀ ਗੱਲ ਹੈ, ਦੇਖੋ ਜੀ ਵਾਇਆ ਗੁਜਰਾਤ ਬਾਰਡਰ, ਇਹ ਬੰਬੇ ਦਿੱਲੀ ਵਰਗੇ ਵੱਡੇ ਸ਼ਹਿਰਾਂ 'ਚ ਪਹਿਲਾਂ ਮਾਲ ਆ ਜਾਂਦਾ, ਫਿਰ ਉੱਥੋਂ ਇੱਥੇ ਆਉਂਦਾ ਹੈ, ਜਿਸ ਤੇ ਪ੍ਰੋਪਰ ਮਹਿੰਗਾਈ ਜਿਹਨੂੰ ਕਹਿੰਦੇ ਮਹਿੰਗਾਈ ਦੀ ਵਾਰ ਵੱਜਦੀ ਹੈ। ਤੀਹ ਰੁਪਏ ਕਿਲੋ ਵਾਲੀ ਚੀਜ਼ ਇੱਥੇ ਆ ਕੇ ਸੱਤਰ ਰੁਪਏ ਕਿਲੋ ਵਿਕਦੀ, ਜੋ ਲੋਕਾਂ ਦੀ ਜੇਬ ਤੇ ਭਾਰ ਪੈਂਦਾ ਹੈ। ਕੇਂਦਰ ਸਰਕਾਰ ਨੂੰ ਇੱਕੋ ਅਪੀਲ ਕਰਦੇ ਹਾਂ, ਜੋ ਇਹ ਜੰਗ ਦੇ ਮਾਹੌਲ ਹੈ, ਇਹਦੇ ਵਿੱਚ ਲੋਕਾਂ ਨੂੰ ਇੱਕ ਬੇਨਤੀ ਕੀਤੀ ਜਾਵੇ ਕਿ ਪੈਨਿਕ ਨਾ ਮਾਹੌਲ ਕਰਨ, ਪੈਨਿਕ ਨਾ ਕ੍ਰੀਏਟ ਕਰਨ। ਤੇ ਇੱਕੋ ਮਾਹੌਲ ਹੈ ਕਿ ਬਸ ਇੱਕ ਆਤੰਕਵਾਦ ਦੇ ਖਿਲਾਫ ਲੜਿਆ ਜਾਵੇ, ਪਰ ਜਿਹੜਾ ਜੰਗ ਦਾ ਮਾਹੌਲ ਹੈ ਉਹ ਪੈਦਾ ਨਾ। ਬਹੁਤ ਜ਼ਿਆਦਾ ਜੀ ਕਾਰੋਬਾਰ ਦੇਖੋ ਜੀ, ਜਿਹੜੇ ਉਹ ਦੋ ਚਾਰ ਦਿਨ ਦੀ ਗੱਲ ਕਰੀਏ ਤਾਂ ਕਾਰੋਬਾਰ ਬਹੁਤ ਵੱਧ ਗਏ ਸੀ ਲੋਕਾਂ, ਪਰ ਜਿਹੜੇ ਹੁਣ ਉਸ ਤੋਂ ਬਾਅਦ ਦਸ ਪੰਦਰਾਂ ਵੀਹ ਦਿਨ ਹੋ ਗਏ ਨੇ ਤੇ ਕਾਰੋਬਾਰ ਅਸੀਂ ਤਾਂ ਸਾਡੀਆਂ ਉਗਰਾਈਆਂ ਦੇ ਇੰਨੇ ਬੁਰੇ ਹਾਲ ਹੈ ਕਿ ਪੰਜ ਹਜ਼ਾਰ ਦਸ ਹਜ਼ਾਰ ਰੁਪਏ ਤੋਂ ਵੱਧ ਉਗਰਾਈ ਨਹੀਂ ਹੋ ਰਹੀ।
ਦੇਖੋ ਜੀ, ਬਾਰਡਰ ਬੰਦ, ਬਾਰਡਰ ਦੇ ਲੜਾਈ ਵਾਲਾ ਮਾਹੌਲ ਦਾ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ ਵਪਾਰੀਆਂ ਦਾ, ਕਿਸਾਨਾਂ ਦਾ, ਖਾਸ ਕਰਕੇ ਸਭ ਤੋਂ ਜ਼ਿਆਦਾ ਨੁਕਸਾਨ ਜਦੋਂ ਕੋਈ ਲੜਾਈ ਵਾਲਾ ਮਾਹੌਲ ਵੀ ਬਣਦਾ, ਜੋ ਅੱਗੇ ਵੀ ਬਣਿਆ, ਸਭ ਤੋਂ ਜ਼ਿਆਦਾ ਬਾਰਡਰ ਸਟੇਟ ਦਾ ਕਰਕੇ ਪੰਜਾਬ ਦਾ ਸਭ ਤੋਂ ਵੱਡਾ ਨੁਕਸਾਨ ਹੁੰਦਾ।
ਹੁਣ ਬਾਰਡਰ ਅਟਾਰੀ ਬਾਰਡਰ ਬੰਦ ਹੋ ਗਿਆ, ਉਹੀ ਚੀਜ਼ ਜਿਹੜੀ ਘੁੰਮ ਕੇ ਬ- ਵਾਇਆ ਬੰਬੇ ਪੋਰਟ ਜਾਂ ਗੁਜਰਾਤ ਹੈਗੀ, ਉਹਨੂੰ ਡਬਲ ਕਿਰਾਇਆ ਪੈ ਜਾਂਦਾ, ਪਹੁੰਚਦਿਆਂ ਬੜੇ ਦਿਨ ਲੱਗ ਜਾਂਦੇ ਆ। ਇੱਥੇ ਜਿਹੜਾ ਅੱਠ ਦਸ ਘੰਟਿਆਂ ਦੇ ਮਾਲ ਆ ਜਾਂਦਾ ਵਾ। ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਆ ਕਿ ਛੇਤੀ ਤੋਂ ਛੇਤੀ ਅਟਾਰੀ ਬਾਰਡਰ ਖੋਲ੍ਹਿਆ ਜਾਵੇ। ਹਾਂ, ਸਾਡੀ ਲੜਾਈ ਅੱਤਵਾਦ ਦੇ ਵਿਰੁੱਧ ਆ, ਅੱਤਵਾਦ ਨਹੀਂ ਹੋਣਾ ਚਾਹੀਦਾ, ਅੱਤਵਾਦੀਆਂ ਨੂੰ ਸਬਕ ਸਿਖਾਉਣਾ ਚਾਹੀਦਾ। ਬਾਕੀ ਜਿਹੜੇ ਗੁਆਂਢੀ ਮੁਲਕ, ਉਹਨਾਂ ਦਾ ਸਾਨੂੰ ਪਿਆਰ ਬਣਾ ਕੇ ਰੱਖਣਾ ਚਾਹੀਦਾ, ਜਿਹਦੇ ਨਾਲ ਅੱਜ ਕੱਲ੍ਹ ਇੱਥੇ ਸਬਜ਼ੀ ਬਹੁਤ ਸਸਤੀ ਆ, ਪਾਕਿਸਤਾਨ ਚੋਂ ਬਹੁਤ ਮਹਿੰਗੀ ਆ। ਉਹਨਾਂ ਨੂੰ ਵੀ ਫਾਇਦਾ ਹੋਏਗਾ, ਸਾਨੂੰ ਵੀ ਹੋਏਗਾ। ਕਈ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸਾਡੀਆਂ ਪਾਕਿਸਤਾਨ ਤੋਂ ਅਸੀਂ ਮੰਗਵਾਉਂਦੇ ਆ, ਅਟਾਰੀ ਬਾਰਡਰ ਖੁੱਲ੍ਹਣ ਨਾਲ ਅਫਗਾਨਿਸਤਾਨ ਤੋਂ ਸੇਬ ਵਗੈਰਾ, ਲੀਚੀ ਵਗੈਰਾ, ਕਈ ਇਹੋ ਜਿਹੇ ਹੋਰ ਵੀ ਫਰੂਟ ਆ। ਜਦੋਂ ਅੱਜ ਕੱਲ੍ਹ ਉਧਰੋਂ ਲਸਣ ਆ ਜਾਂਦਾ, ਇੱਧਰ ਪਿਆਜ਼ ਮੰਦਾ, ਪਿਆਜ਼ ਦੀ ਸਪੋਰਟ ਹੋਏਗਾ। ਇੱਥੇ ਖਰਚਾ ਬਹੁਤ ਘੱਟ ਆ, ਦੂਜੇ ਇਲਾਕੇ ਤੇ ਖਰਚਾ ਬਹੁਤ ਜ਼ਿਆਦਾ। ਔਰ ਅਸੀਂ ਸਰਕਾਰ ਨੂੰ ਇਹੋ ਹੀ ਅਪੀਲ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਮਾਹੌਲ ਸ਼ਾਂਤ ਕਰਕੇ ਬਾਰਡਰ ਖੋਲ੍ਹੇ ਜਾਣ। ਏਡਾ ਵੱਡਾ ਨੁਕਸਾਨ ਹੋ ਗਿਆ ਕਿ ਜਿੰਨੇ ਵੀ ਇੱਥੇ ਆਪਣੇ ਬਿਹਾਰ ਦੇ, ਯੂਪੀ ਦੇ ਜਿਹੜੀ ਲੇਬਰ ਸੀ, ਸਾਰੀ ਵਾਪਸ ਚਲ ਗਈ ਥੋੜਾ ਮਾਹੌਲ ਦਾ ਕਰਕੇ, ਡਰ ਦਾ ਮਾਹੌਲ ਬਣ ਗਿਆ। ਡਰ ਦਾ ਮਾਹੌਲ ਬਣ ਕੇ ਹਰ ਬੰਦਾ ਸੋਚਦਾ ਕਿ ਮੈਂ ਘਰ ਜਾਵਾਂ, ਦੇਖਾਂ ਜਿਸ ਤਰ੍ਹਾਂ ਦੇ। ਬਾਕੀ ਇੱਥੋਂ ਵਾਲੇ ਨੂੰ ਜਿਸ ਤਰ੍ਹਾਂ ਹੁਣ ਅੱਜ ਉਹ ਇਹਨਾਂ ਨੇ ਬਾਰਡਰ ਅਟਾਰੀ ਖਾਲੀ ਅਲੱਗ ਅਲੱਗ ਪਿੰਡ ਕਰਾ ਲਏ, ਉਹਨਾਂ ਲੋਕਾਂ ਲਈ ਬੜੀ ਵੱਡੀ ਮੁਸ਼ਕਲ ਆ। ਡੰਗਰ ਵੱਛਾ ਕਿੱਥੇ ਰੱਖਣਾ, ਸਾਰਾ ਤੁਹਾਨੂੰ ਪਤਾ, ਘਰ ਬਾਰ ਛੱਡ ਕੇ ਬਹੁਤ ਜ਼ਿਆਦਾ ਮੁਸ਼ਕਲ ਆ। ਸੋ ਸਰਕਾਰਾਂ ਨੂੰ ਅਪੀਲ ਆ ਕਿ ਇਹ ਮਾਹੌਲ ਨੂੰ ਠ- ਸ਼ਾਂਤ ਕਰਕੇ ਅਟਾਰੀ ਬਾਰਡਰ ਵੀ ਖੋਲ੍ਹਿਆ ਜਾਵੇ, ਜਿਹਦੇ ਨਾਲ ਲੱਖਾਂ ਲੋਕਾਂ ਨੂੰ ਰੁਜ਼ਗਾਰ ਵੀ ਮਿਲੇਗਾ ਔਰ ਬਹੁਤ ਵੱਡਾ ਪੰਜਾਬ ਦਾ, ਹਿੰਦੁਸਤਾਨ ਦਾ ਵੀ ਬਹੁਤ ਵੱਡਾ ਫਾਇਦਾ ਹੋਏਗਾ ਔਰ ਭਾਰਤ ਦਾ ਵੀ, ਪਾਕਿਸਤਾਨ ਦਾ ਵੀ ਬਹੁਤ ਵੱਡਾ ਫਾਇਦਾ ਹੋਏਗਾ। ਲੜਾਈ ਚੋਂ ਕੁਛ ਨਹੀਂ ਨਿਕਲਦਾ, ਭਾਈਚਾਰੇ ਨਾਲ ਰਹਿਣਾ ਚਾਹੀਦਾ। ਔਰ ਕਰੋੜਾਂ ਰੁਪਏ, ਅਰਬਾਂ ਰੁਪਏ ਸਾਡੇ ਜਿਹੜੇ ਹਥਿਆਰਾਂ ਤੇ ਹੀ ਨਜਾਇਜ਼ ਖਰਚ ਕਰਦੇ, ਉਹ ਵੀ ਸਾਡਾ ਫਾਇਦਾ ਹੋਏਗਾ।